ਸਾਸਿਕਲ ਦੋਸਤੋ ਮੈਂ ਪੱਤਰਕਾਰ ਹਰਪ੍ਰੀਤ ਬੇਗੰਪੁਰੀ ਤੇ ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ ਅੱਜ ਸੁੰਦਰ ਚੱਕ ਬਣੀ ਲੋਧੀ ਸੜਕ ਦੇ ਵਿਚਕਾਰ ਹੀ ਲੋਕਾਂ ਤੇ ਕ੍ਰੈਸ਼ ਤੋਂ ਆ ਰਹੀਆਂ ਗੱਡੀਆਂ ਦੇ ਡਰਾਈਵਰਾਂ ਵਿਚਕਾਰ ਵਧਿਆ ਬਿਲਾਵਾ ਜਿੰਨ ਦਿਹਾੜੇ ਗੱਡੀਆਂ ਲੋਡ ਕਰ ਗੁਆ ਰਹੇ ਸੀ ਪੂਆ ਹਲਕੇ ਦੇ ਬਣੀ ਲੋਧੀ ਸੁੰਦਰ ਚੱਕ ਵਿਖੇ ਲੋਕਾਂ ਦੇ ਕਰੈਕਚਰ ਤੋਂ ਪਰਕੇ ਆ ਰਹੇ ਟਰੱਕ ਚਾਲਕਾਂ ਵਿੱਚ ਹੋਇਆ ਵਿਵਾਦ ਦੇਖਦੇ ਰਹੋ ਆਰ ਪੀ ਐਨ ਨਿਊਜ਼ ਮੀਡੀਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੋ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਜਾਵੇ ਅਗਰ ਕੀ ਮਾਮਲਾ ਹੈਗਾ ਟਰੱਕ ਰੋਕੇ ਗਏ ਨੇ ਜਿਹੜੇ ਆ ਰੇਤ ਬੈਰੀ ਦੇ ਭਰੇ ਟਰੱਕ ਦੇਖੋ ਜੀ ਇੱਥੇ ਜਿਹੜਾ ਕੀੜੀਆਂ ਤੋਂ ਲੈ ਕੇ ਸੁੰਦਰਕੱਚ ਅੱਡੇ ਤੱਕ ਇਹ ਹੈਗਾ ਵਾ ਮਤਲਬ ਕੇਂਦਰ ਟਾਈਮ ਆਪਾਂ ਨੋ ਐਂਟਰੀ ਰੱਖੀ ਹੈ ਦੀ ਤੇ ਨੋ ਐਂਟਰੀ ਦੇ ਵਿੱਚ ਜਿਹੜੇ ਵੀ ਕੋਈ ਗੱਡੀਆਂ ਆ ਰਹੀਆਂ ਨੇ ਵਿੱਚੋਂ ਜਿਤ ਤਰ੍ਹਾਂ ਆਪਾਂ ਸੁੰਦਰਕਾ ਕੱਡੇ 'ਚ ਦੋ ਤਿੰਨ ਗੱਡੀਆਂ ਜਿਹੜੀਆਂ ਬੋਰਡ ਕਰਤੀਆਂ ਹਾਂਜੀ ਹੋਰ ਵੀ ਜਿਹੜਾ ਵੀ ਗੱਡੀ ਵਾਲਾ ਦਿਨ ਦੇ ਟਾਈਮ ਆਪਣੀ ਗੱਡੀ ਅੰਦਰ ਲੈ ਕੇ ਆਏਗਾ ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਏਗਾ ਜੀ ਉਹਦੇ ਖਿਲਾਫ ਜੋ ਕਾਰਵਾਈ ਬੰਦੀ ਹੋ ਕੀਤੀ ਜਾਏਗੀ ਤੇ ਇੱਕ ਇੱਕ ਕਾਫੀ ਪਿਛਲੇ ਦਿਨਾਂ ਤੋਂ ਜਿਹੜੀਆਂ ਗੱਡੀਆਂ ਲੰਘ ਲਈਆਂ ਸੀ ਹੈ ਨੋ ਐਂਟਰੀ ਦੇ ਵਿੱਚ ਥੋੜੇ ਕਿ ਦਿਨ ਥੋੜੇ ਕਿ ਦਿਨ ਆਪਾਂ ਇਜਾਜ਼ਤ ਦਿੱਤੀ ਸੀਗੀ ਜਿਸਲੇ ਆਰਮੀ ਦੀ ਮੂਵਮੈਂਟ ਸੀਗੀ ਜ਼ਿਆਦਾ ਉਸ ਦੌਰਾਨ ਥੋੜੇ ਦਿਨਾਂ ਦਾ ਫਾਇਦਾ ਲੈ ਕੇ ਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਇਸ ਤੋਂ ਬਾਅਦ ਦੇ ਵਿੱਚ ਅੱਜ ਤੋਂ ਬਾਅਦ ਇੱਕ ਵੀ ਗੱਡੀ ਜਿਹੜੀ ਦਿਨ ਦੇ ਟਾਈਮ ਆਪਾਂ ਨਹੀਂ ਲੰਘਣ ਦਿਆਂਗੇ ਜੀ ਕਿ ਕੜੀਆਂ ਜੇਣ ਕੇ ਤੁਸੀਂ ਕਿਹਨਾਂ ਪੰਜਾਬ ਤੋਂ ਤੁਸੀਂ ਆ ਰਹੇ ਕ੍ਰੈਸ਼ਰਾਂ ਤੋਂ ਆ ਰਹੀਆਂ ਪਤਲੀ ਹੁਣ ਜੇਣ ਕੇ ਤੇ ਕ੍ਰੈਸ਼ਰਾਂ ਬੁਆਰੀਆਂ ਤੇ ਜਾਂ ਪੰਜਾਬ ਦੇ ਚੋਂ ਆ ਰਹੀਆਂ ਆ ਰਹੀਆਂ ਨੇ ਪਰ ਲੇਕਿਨ ਆਪਾਂ ਰੋਡ ਤੇ ਦਿਨ ਦੇ ਟਾਈਮ ਨਹੀਂ ਟੱਪਰ ਕੋਈ ਵੀ ਚਲਣ ਦਿਆਂਗੇ ਕੀ ਨਾਮ ਹੈ ਆਪਣਾ ਮੇਰਾ ਨਾਮ ਹੈ ਰਜਿੰਦਰ ਸਿੰਘ ਪਠਾਣੀਆਂ ਪਿੰਡ ਬਣੀ ਲੋਗੀ ਨੰਬਰਦਾਰ ਸਾਫਕਾ ਸੇਕਟੋਰ ਇਹ ਗੱਲਬਾਤ ਹੋਈ ਹੈ ਕਹਿੰਦੇ ਕਿ ਤੁਹਾਡੇ ਨੂੰ ਜਿਹੜੀਆਂ ਗੱਡੀਆਂ ਰੋਕੀਆਂ ਗਈਆਂ ਰੇਤੇ ਬਾਈ ਦੀ ਜਨਾਬ ਗੱਲ ਇਸ ਤਰ੍ਹਾਂ ਦੀ ਹੈ ਕਿ ਅੱਜ ਤੋਂ ਕੋਈ 10 15 ਦਿਨ ਪਹਿਲਾਂ ਪੰਜਾਬ ਸਰਕਾਰ ਦੀ ਤਰਫੋਂ ਸੈਂਟਰ ਦੀ ਤਰਫੋਂ ਇਜਾਈ ਦਿੱਤੀ ਗਈ ਸੀ ਵੀ ਚੋਟੂ ਕਰਾਈ ਲੱਗੀ ਹੈ ਪਾਕਿਸਤਾਨੀ ਹਿੰਦੂਸਤਾਨ ਦੀ ਉਸ ਦੌਰਾਨ ਗੱਡੀਆਂ ਜਿਹੜੀਆਂ ਰਾਤ ਨੂੰ ਮੂਵਮੈਂਟ ਨਹੀਂ ਕਰਨੀਆਂ ਦਿਨ ਨੂੰ ਮੂਵਮੈਂਟ ਕਰਨੀ ਜੋ ਤੋਂ ਲੜਾਈ ਖਤਮ ਹੋ ਗਈ ਐਸਐਸਪੀ ਸਾਹਿਬ ਦਾ ਹੁਕਮ ਹੋ ਗਿਆ ਵੀ ਉਹਨਾਂ ਗੱਡੀਆਂ ਜਿਹੜੀਆਂ ਨੇ ਉਹ ਰਾਤ ਨੂੰ ਅੱਜ ਤੋਂ ਅੱਠ ਚੱਲਣਗੀਆਂ ਪ੍ਰਸ਼ਾਸਨ ਪੂਰੀ ਤਰ੍ਹਾਂ ਸਰਕਾਰ ਦਾ ਪਰ ਇੱਕ ਐਸਐਚਓ ਤਾਰਾਗੜ ਉਹਨਾਂ ਨੂੰ ਤਿੰਨ ਵਾਰੀ ਗਲਾਨ ਦੇ باوجود ਵੀ ਉਹ ਕਹਿੰਦੇ ਵੀ ਕੀੜੀ ਚੋਂ ਨਹੀਂ ਗੱਡੀ ਆਂਦੀ ਖੁੱਲਪ ਗੱਡੀਆਂ ਸਿਆਮਪੁਰ ਥਾਣੇ ਦਾ ਫਰਜ਼ ਬਣਦਾ ਉਹਦਾ ਕੰਮ ਬੰਦ ਕਰਨਾ ਅਸੀਂ ਇਹ ਜਨਾਬ ਅੱਗੇ ਬੇਨਤੀ ਕਰਨਾ ਚਾਹੁੰਦਾ ਆ ਵੀ ਐਸਐਚਓ ਤਾਰਾਗੜ ਨੂੰ ਪੁੱਛਿਆ ਜਾਏ ਵੀ ਕਿਆ ਕੀੜੀ ਵਿੱਚ ਨਾਕਾ ਲਾਇਆ ਗਿਆ ਜੇ ਨਾਕਾ ਲਾਇਆ ਕਿ ਤੋ ਗੱਡੀ ਕਿੱਥੋਂ ਆਂਦੀ ਪਈ ਚਾਹ ਜੀਐਨਕੇ ਚੋਂ ਆਂਦੀ ਪਈ ਇਹ ਮਾਈਨਿੰਗ ਦੇ ਜਿਹੜੇ ਐਕਸਨ ਸਾਹਿਬ ਐਸਡੀਓ ਜਾਂ ਇਨਸਪੈਕਟਰ ਜਾਂ ਜਿਹੜੇ ਵੀ ਇਹਦੇ ਕਰਮਚਾਰੀ ਨੇ ਉਹ ਦੱਸ ਸਕਦੇ ਵੀ ਜੰਮੂ ਕਸ਼ਮੀਰ ਚੋਂ ਗੱਡੀ ਆਂਦੀ ਪਈ ਹੈ ਕਿ ਜੇ ਕਿ ਵੀਡੀਓ ਪੰਜਾਬ ਵੱਲੋਂ ਆਂਦੀ ਪੀ ਤੇ ਰਿਸਪੌਂਸਿਬਿਲਟੀ ਜਿਹੜੀ ਐ ਐਸਐਚਓ ਤਾਰਾਗੜ ਦੀ ਹੈ ਕਿਉਂਕਿ ਟ੍ਰੀਟ ਨਹੀਂ ਵਧੀਆ ਤਰੀਕ ਨਾਲ ਕਰਦੇ ਪਏ ਸਾਨੂੰ ਕਿਉਂਕਿ ਅਸੀਂ ਆਮ ਜਨਤਾ ਜਿਹੜੀ ਹੈ ਉਹ ਚਾਹਦੀ ਹੈ ਦਿਨ ਟ੍ਰੈਫਿਕ ਜਿਹੜੀ ਆ ਦਿਨ ਨੂੰ ਸ਼ਾਂਤੀ ਨਾਲ ਚੱਲੇ ਰਾਤ ਨੂੰ ਟਰੱਕ ਜਿਹੜੇ ਨਾਲ 8 ਤੋਂ 8 ਚੱਲਣ ਕੋਈ ਕਿਸੇ ਨੂੰ ਇਤਰਾਜ ਨਹੀਂ ਪਰ ਸਰਕਾਰ ਤੇ ਕਹਿੰਦੀ ਕਿ ਆਪਾਂ ਇਹਨਾਂ ਚਿੱਗਿਆਂ ਦੇ ਨੱਥ ਪਾਈ ਹੋਏ ਉਸ ਦੇ ਬਾਵਜੂਦ ਪ੍ਰਸ਼ਾਸਨ ਦੀ ਜਿਹੜਾ ਕੰਮ ਕਰ ਰਿਹਾ ਅਸੀਂ ਇਹ ਗੱਲ ਕਰਾਉਣਾ ਚਾਹੁੰਦੇ ਆ ਉਹ ਪ੍ਰਸ਼ਾਸਨ ਦਿਖਦਾ ਪਿਆ ਵੀ ਕਰਾਸ਼ਨ ਕਿਸ ਤਰੀਕੇ ਨਾਲ ਚੱਲਦੇ ਪਏ ਨਾ ਉਹ ਗੱਡੀਆਂ ਵਾਲਿਆਂ ਕੋਲ ਬਿੱਲ ਹੈਗੇ ਆ ਜਾਂ ਨਹੀਂ ਹੈਗੇ ਕੀ ਗੱਡੀਆਂ ਤੇ ਪੰਜਾਬ ਦੇ ਗਿਵੇ ਲੈ ਗਏ ਨੇ ਜੀਐਨਕੇ ਦੇ ਕਈਆਂ ਗੱਡੀਆਂ ਬਿਲ ਆ ਕੇ ਨਹੀਂ ਆ ਰਹੀਆਂ ਕਈਆਂ ਦੇ ਗੱਡੀਆਂ ਦੇ ਨੰਬਰ ਵੀ ਨਹੀਂ ਲਾਗੇ ਪਲੇਟ ਹਨ ਨਾ ਪਿੱਛੇ ਪਲੇਟ ਹੈ ਸਾਡੇ ਅੱਜ ਟ੍ਰੈਫਿਕ ਦੇ ਇੰਚਾਰਜ ਆਏ ਨਾ ਉਹਨਾਂ ਨਾਲ ਗੱਲਬਾਤ ਕੀਤੀ ਹੈ ਕੁਝ ਗੱਡੀਆਂ ਦੇ ਉਹਨਾਂ ਬੌਂਡ ਕੀਤੀਆਂ ਨੇ ਅਸੀਂ ਇਹ ਚਾਹੁੰਦੇ ਆਂ ਵੀ ਕਾਰ ਆਂਡਸਟਰੀ ਨਾਲ ਸਾਡੀ ਕੋਈ دشواری ਨਹੀਂ ਸਾਨੂੰ ਨਾ ਟ੍ਰੈਫਿਕ ਵਾਲਿਆਂ ਨਾਲ ਗੱਡੀਆਂ ਵਾਲਿਆਂ ਨਾਲ ਕੋਈ ਸਾਡੀ دشواری ਆ ਸਵਾਲ ਹੈ ਵੀ ਜੋ ਗਵਰਨਮੈਂਟ ਨੇ ਟਾਈਮ ਬਣਿਆ ਹੈ ਪ੍ਰਸ਼ਾਸਨ ਨੇ ਟਾਈਮ ਬਣਿਆ ਹੈ ਵੀ ਬਿਜ਼ਨਸ ਵੀ ਚੱਲੇ ਤੇ ਪਬਲਿਕ ਵੀ ਬਚੇ ਸੋ ਅਹੀ-ਇਹੀ ਚਾਹਨੀ ਆ ਤੁਹਾਡੇ মিডিਆ ਦੇ ਮਾਧਿਅਮ ਨਾਲ ਹੀ ਵੀ 8 ਤੋਂ 8 ਇਹਦੇ ਗੱਡੀਆਂ ਦਾ ਟਾਈਮ ਹੀ ਚੱਲ ਅਗਰ ਜੇ ਕੋਈ ਗੱਡੀ ਖਰਾਬ ਹੋ ਗਈ ਇੰਟਰਬਿਟਰਨ ਸੈਂਟਰ ਚ ਜਿਹੜੀਆਂ ਪਿੱਛੇ ਗੱਡੀਆਂ ਨਾ ਉਹ ਐਸਐਚਓ ਤਾਰਾਗੜ ਨਾਲ ਸੰਪਰਕ ਸਾਧਣ ਐਸਐਚਓ ਸ ਇੱਥੇ ਪਰ ਨਾਲ ਸਾਧਣ ਜਾਂ ਟ੍ਰੈਫਿਕ ਇੰਚਾਰਜ ਨਾਲ ਸੰਪਰਕ ਸਾਧਣ ਵੀ ਜਨਾਬ ਸਾਡੀ ਗੱਡੀ ਅਸੀਂ ਕਰਕੇ ਕਰਨ ਮਕੈਨਿਕ ਗੱਡੀ ਕਰਕੇ ਅੱਡੇ 'ਚ ਕੱਢਣਾ ਚਾਹਨੀ ਆ ਵੀ ਵੀ ਗੱਡੀਆਂ ਲਗਾਤਾਰ ਜੰਦੀਆਂ ਨਾ ਫਿਰ ਨਾ اڈੇ ਵਾਲਾ ਜੀਣਾ ਆਰਾਮ ਕੀਤਾ ਨਾ ਬੁਰੀ ਤਰ੍ਹਾਂ ਬੋਹਾਲ ਬੰਦੇ ਥੜੇ ਜੇ ਦਿਨੀ ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਹਾਂਜੀ ਤੁਸੀਂ ਵੀ ਵਿੱਚ ਬੈਠੇ ਸੀਗੇ ਤੇ ਕਹਿੰਦੇ ਦਿਲ ਨੂੰ ਗੱਡੀਆਂ ਨਹੀਂ ਲੱਗਦੀਆਂ ਸਾਡੇ ਸਪਾਟ ਦੇ ਜਨਾਬ ਜਦੋਂ ਪ੍ਰਸ਼ਾਸਨ ਨੇ ਐਗੜੀ ਗੱਲ ਕਰਤੀ ਆ ਵੀ ਪਾਕਿਸਤਾਨ ਦੇ ਹਿੰਦੁਸਤਾਨ ਦੀ ਲੜਾਈ ਲੱਗੀ ਆ ਤਾਂ ਉਹਦੇ ਵਿੱਚ ਰਾਜਵਦ ਗੱਡੀਆਂ ਦੀ ਮੂਵਮੈਂਟ ਨਹੀਂ ਹੋਣੀ ਚਾਹੀਦੀ ਫਿਰ ਅਸੀਂ ਤੁਸੀਂ ਕੋਨ ਨੂੰ ਨੇ ਆ ਇਹ ਤਾਂ ਪ੍ਰਸ਼ਾਸਨ ਨੇ ਦੇਖਣਾ ਪ੍ਰਸ਼ਾਸਨ ਵਧੀਆ ਕੰਮ ਕਰਦਾ ਪਿਆ ਇੱਕ ਦੋ ਵਿੱਚ ਕਾਲੀਆਂ ਭੇਡਾਂ ਹੋਈਆਂ ਨਾ ਦੋ ਦਿਨ ਲਈ ਥੋੜੀ ਗੱਲ ਆ ਵੀ ਬਾਕੀ ਜਿੱਦਾਂ ਕੱਲ ਮੰਤਰੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ ਪਿੰਡ ਦੇ ਲੋਕਾਂ ਨੇ ਬਣੀ ਲੋਧੀ ਲਾੜੀ ਮਰਤਾਂ ਸੁੰਦਰਚੱਕ ਸਾਰੇ ਲੋਕਾਂ ਨੇ ਮੰਤਰੀ ਸਾਹਿਬ ਅੱਗੇ ਗੁਜ਼ਾਰਿਸ਼ ਕੀਤੀ ਹੈ ਕਿ ਜਨਾਬ ਗੱਡੀयां ਦਿਨੋਂ ਚਲਦੀਆਂ ਨੇ ਬੜੀ ਪ੍ਰੋਬਲਮ ਆਖੀ ਦੀ ਅੱਜ ਤਾਂ ਹਨੇਰੀ ਪਈ ਆ ਐਸਪੀ ਸਾਹਿਬ ਨਾਲ ਕੱਲ ਗੱਲਬਾਤ ਵੀ ਹੋਈ ਹੈ ਮੰਤਰੀ ਸਾਹਿਬ ਜੀ ਜਦ ਨਸ਼ਾ ਵਿਰੋਧ ਮੰਤਰੀ ਸਾਹਿਬ ਦੀ ਹਮੇ ਵਿੱਚ ਚੱਲੀ ਹੈ ਸਰਕਾਰ ਪੰਜਾਬ ਦੀ ਉਹਦੇ ਸਬੰਧ ਵਿੱਚ ਪਿੰਡਾਂ ਪਿੰਡਾਂ ਜਾਂਦੇ ਪਏ ਨੇ ਜਿਹੜੇ-ਜਿਹੜੇ ਪਿੰਡਾਂ 'ਚ ਮੁਸ਼ਕਲਾਂ ਆਂਦੀਆਂ ਨੇ ਉਹ ਸਪੈਸ਼ਲ ਦੱਸਦੇ ਪਏ ਨੇ ਖਾਸ ਕਰਕੇ ਅਸੀਂ ਐਸਐਚਓ ਤਾਰਾ ਗੱਲ ਨੂੰ ਪੁੱਛਣਾ ਚਾਹੁੰਦੇ ਆ ਕਿ ਕੀ ਤੁਹਾਨੂੰ ਤਿੰਨ ਚਾਰ ਵਾਰੀ ਮੈਂ ਟੈਲੀਫੋਨ ਕੀਤਾ ਮੋਤਵਰੋਂ ਦੇ ਨਾਤੇ ਕਿ ਨਹੀਂ ਕੀਤਾ ਬਸ ਇਹ ਹੀ ਜਵਾਬ ਪੁੱਛਣਾ ਚਾਹਨਾ ਬਹੁਤ ਮਿਹਰਬਾਨੀ ਜੀ